ਹੈਲੋ ਗਾਇਜ਼, ਕਿੱਦਾਂ ਸਭ ਤੁਸੀਂ? ਠੀਕ ਠਾਕ ਹੋ?
ਠੀਕ ਠਾਕ ਸਾਰੇ ਵਧੀਆ।
ਹਾਂਜੀ, ਠੀਕ ਠਾਕ ਹੋ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ home workout ਬਾਰੇ ਤੁਹਾਨੂੰ ਦੱਸਾਂਗੇ ਕਿ ਵੀ ਅਗਰ ਕਿਸੇ ਨੇ ਆਪਣੇ ਘਰ ਵਰਕਆਊਟ ਵਗੈਰਾ ਕਰਨਾ ਹੋਵੇ ਤਾਂ ਉਹਦੇ ਲਈ ਕੀ ਕੀ ਤੁਹਾਨੂੰ ਸਮਾਨ, ਕਿੰਨੀ ਕੁ ਨੀਡ ਹੋਣੀ ਚਾਹੀਦੀ ਹੈ, ਤੇ ਉਹਦੇ ਬਾਰੇ ਅੱਜ ਤੁਹਾਨੂੰ ਦੱਸਾਂਗੇ ਅੱਜ ਆਪਾਂ। ਤੇ ਸੁਖਮਨ ਵੀਰੇ ਨੇ ਸੁਜੈਸਟ, ਨਹੀਂ ਸੁਜੈਸਟ ਨਹੀਂ, ਸੌਰੀ, ਸਲਾਹ, ਹਾਂ, ਕਹਿੰਦੇ ਸੀ ਵੀ ਸਾਨੂੰ ਸਲਾਹ ਦਿਓ ਕਿ ਅਸੀਂ ਘਰ ਵਿੱਚ ਆਪਣਾ ਪਰਸਨਲ ਜਿਮ ਸ਼ੁਰੂ ਕਰਨਾ ਹੋਵੇ ਤਾਂ ਉਹਦੇ ਲਈ ਕੀ ਕੀ ਚਾਹੀਦਾ।
ਸਲਾਹ ਮੰਗੀ ਸੀ।
ਮੈਂ ਤਾਂ ਅੱਖਾਂ ਹੀ ਬੰਦ ਹੋਈ ਜਾਂਦੀਆਂ ਪਈਆਂ, ਧੁੱਪ ਬਹੁਤ
ਵਧੀਆ ਧੁੱਪੇ, ਹੁਣ ਸਰਦੀਆਂ ਐ, ਹੁਣ ਧੁੱਪੇ ਵੀਡੀਓ ਬਣਿਆ ਕਰਨੀ ਹੈ, ਮਜ਼ਾ ਧੁੱਪੇ ਹੀ ਆਉਂਦਾ। ਬਾਕੀ ਮੌਸਮ ਦੇ ਹਿਸਾਬ ਨਾਲ ਦੇਖਾਂਗੇ। ਅੱਛਾ, ਹੁਣ ਚੱਕਰ ਹੈਗਾ ਏਦਾਂ, ਨਵਾਂ ਸਾਲ ਸ਼ੁਰੂ ਹੋਣੇ ਵਾਲਾ ਹੈ, 90% ਲੋਕਾਂ ਦੀ ਇਹੀ ਹੁੰਦਾ ਵੀ 1 ਤਰੀਕ ਤੋਂ ਸ਼ੁਰੂ ਕਰਨਾ ਜਿਮ।
ਯੈਸ।
ਤਾਂ ਹੁਣ ਜਿਨ੍ਹਾਂ ਸਭ ਦੇ ਮਨ 'ਚ ਇੱਛਾ ਹੈ ਜਿਮ ਸ਼ੁਰੂ ਕਰਨਾ ਤੇ ਜਿਮ ਜਾਣ 'ਚ ਘੋਲ ਹੈ, ਉਹਨਾਂ ਲਈ ਆਪਾਂ ਬੇਸਿਕ ਦੱਸ ਦਿੰਨੇ ਆ ਕਿ ਕਿੰਨਾ ਕੁ weight ਤੁਹਾਨੂੰ ਘਰ ਲਿਆ ਕੇ ਰੱਖ ਲਓ, ਜਿੰਨਾ ਤੁਹਾਡਾ, ਕੋਈ ਨਹੀਂ, ਉਹ ਫਿਰ ਦਿਖਾ ਦਿੰਨੇ, ਕੈਮਰਾ ਲਿਆ ਕੇ ਪ੍ਰੋਪਰ ਦਿਖਾਵਾਂਗੇ ਕਿੰਨਾ ਕੁ weight ਕਿੱਦਾਂ ਦਾ ਚਾਹੀਦਾ। ਤੇ ਜਿੰਨਾ ਤੁਸੀਂ ਇੱਕ ਫੁੱਲ ਬੋਡੀ ਆਪਣਾ ਫੁੱਲੀ ਵਰਕਆਊਟ ਕਰ ਸਕਦੇ ਆ, ਇੱਕ ਲਾਈਫ ਟਾਈਮ ਇਨਵੈਸਟਮੈਂਟ ਹੋਣੀ ਹੈ। ਪਹਿਲਾਂ ਤੁਹਾਨੂੰ weight ਦੱਸ ਦਵਾਂ ਕਿੰਨਾ ਕੁ ਹੈ, ਜੋ ਮੇਰੇ ਅਕੋਰਡਿੰਗ ਬਿਗਨਰਸ ਲਈ ਸਭ ਨਾਲੋਂ ਵਧੀਆ ਹੈ। ਤੇ ਆਹ ਹੈ ਆਪਣਾ 2.5 kg ਦਾ ਇੱਕ ਸੈੱਟ, 5 kg ਦਾ ਇੱਕ ਸੈੱਟ ਤੇ 10 kg ਦਾ ਇੱਕ ਸੈੱਟ।
ਆਪਣੇ ਆਹ ਦੋ ਚਾਰ ਸੈੱਟ ਲੈ ਆਓ ਤੇ ਘੱਟ ਤੋਂ ਘੱਟ weight ਤੇ 10 ਕਿਲੋ ਤੱਕ, 2-2.5 ਕਿਲੋ ਤੋਂ ਸ਼ੁਰੂ ਕਰਕੇ।
ਬਿਗਨਰਸ ਲਈ ਇਨਫ ਹੈ, ਜਿੱਦਾਂ ਹੁਣ ਇਹਨੇ ਸ਼ੁਰੂ ਕੀਤਾ ਹੈ ਤਾਂ ਇੰਨੇ ਕੁ ਰੇਂਜ ਹੈ ਹਲੇ।
ਹਾਂ।
ਲੇਡੀਜ਼ ਲਈ ਵੀ, ਜੈਂਟਸ ਲਈ ਵੀ।
ਬਿਲਕੁਲ।
ਤੁਹਾਨੂੰ ਜੇ ਲੱਗਦਾ ਵੀ ਹਲੇ ਲਾਈਟ ਹੈ, ਪਹਿਲਾਂ ਆਪਣਾ ਰੂਟੀਨ ਬਣਾਓ, ਮਹੀਨਾ 2 ਮਹੀਨੇ ਲਾਓ, ਫਿਰ ਐਡ ਕਰੀ ਜਾਓ, weight ਜਿੰਨਾ ਮਰਜ਼ੀ ਲਿਆਈਓ। ਜਿਮ ਦੀ ਮੈਂਬਰਸ਼ਿਪ ਫੀਸ ਵੀ ਦੇਣੀ ਹੈ, ਉਨਾ ਹਰ ਮੰਥਲੀ ਆਪਣੇ ਲਈ weight ਲਿਆਈਓ। ਮੇਨ ਹੈ ਆਪਣਾ ਪਹਿਲਾਂ ਬੇਸਿਕ ਰੂਟੀਨ ਚ ਆਓ, ਫਿਰ ਤੁਹਾਨੂੰ ਜਿਮ ਜੁਆਇਨ ਕਰ ਲਓ। ਉਹ ਤੁਹਾਡੀ ਪਰਸਨਲ ਇੱਛਾ ਹੈ।
ਕਿਉਂਕਿ ਜਦੋਂ ਸਟਾਰਟ ਆਪਾਂ ਜਿਮ ਕਰਨਾ ਹੁੰਦਾ, ਜੋਸ਼ ਤਾਂ ਬਹੁਤ ਆਇਆ ਹੁੰਦਾ ਕਿ ਹਾਂ, ਸਾਡੇ ਮਸਲ ਬਣ ਜਾਣ, ਸਾਡਾ ਆਹ ਬਣ ਜਾਵੇ। ਮੇਰਾ ਵੀ ਇਹੀ ਹਾਲ ਸੀਗਾ।
15 ਕੁ ਦਿਨਾਂ 'ਚ ਹਵਾ ਨਿਕਲ ਜਾਂਦੀ ਹੈ।
ਫਿਰ ਜਲਦੀ ਬੰਦਾ ਢਿੱਲਾ ਪੈ ਜਾਂਦਾ ਹੈ ਕਿ ਹਾਂ ਵੀ ਇਹਦੇ ਤੇ ਜੋਸ਼ ਤਾਂ ਚਾਹੀਦਾ ਹੁੰਦਾ ਹੈ ਤੇ ਜ਼ੋਰ ਵੀ ਚਾਹੀਦਾ ਹੁੰਦਾ ਹੈ, ਸਭ ਕੁਝ ਚਾਹੀਦਾ ਹੈ।
ਥੋੜਾ ਜਿਹਾ ਮਨ ਪੱਕਾ ਕਰਕੇ 1 ਤਰੀਕ ਨੂੰ ਜਿਹਨੇ ਜਿਹਨੇ ਸ਼ੁਰੂ ਕਰਨਾ, ਤਾਂ ਉਹਨਾਂ ਲਈ ਇਹੀ ਹੈ।
ਰੈਗੂਲਰ ਹੋ ਕੇ ਪਰ ਕਰੋ ਜੋ ਵੀ ਕਰਨਾ।
ਤਿੰਨ ਡੰਬਲ ਲਿਆਓ ਘਰ, ਚੀਜ਼ ਪਈ ਹੋਊਗੀ ਤਾਂ ਤੁਹਾਡੀ ਅਵੇਲੇਬਿਲਟੀ ਵੱਧ ਜਾਂਦੀ ਹੈ। ਦਿਨ 'ਚ ਕਿਸੇ ਵੀ ਟਾਈਮ ਤੁਹਾਨੂੰ ਟਾਈਮ ਲੱਗਦਾ, ਆਪਣਾ ਅੱਧਾ ਘੰਟਾ ਕੱਢੋ, ਐਕਸਰਸਾਈਜ਼ ਲਗਾਓ।
ਬਿਲਕੁਲ।
ਜਿਮ ਜਾਣ 'ਚ ਥੋੜੀ ਜਿਹੀ ਜਿਹਦਾ ਰੂਟੀਨ ਨਹੀਂ ਬਣਿਆ, ਉਹ ਥੋੜਾ ਜਿਹਾ ਫਿਰ ਘੋਲ ਕਰੇ ਹੀ ਜਾਂਦਾ ਹੈ ਵੀ ਅੱਜ ਜਾਣਾ, ਅੱਜ ਠੰਡ ਲੱਗਦੀ, ਅੱਜ ਧੁੰਦ ਪਈ ਵੀ, ਅੱਜ ਰਹਿਣ ਦਿੰਦੇ ਆ।
ਬਸ ਜੋਸ਼ ਰੱਖਣਾ ਆਪਣਾ, ਜੋਸ਼ ਨਾਲ ਪੂਰਾ ਆਪਣਾ ਕੰਮ ਕਰਨਾ।
ਪੂਰਾ ਰੱਖਣਾ ਹੈ।
ਤੇ ਜੋਸ਼ ਲਿਆਓ ਵੀ ਤੇ ਦੂਜਿਆਂ ਨੂੰ ਦਿਓ ਵੀ।
ਹਾਂ, ਮੋਟੀਵੇਟ ਕਰੋ ਤੇ ਮੋਟੀਵੇਟ ਹੋਵੋ। ਇਸ ਵਾਰ ਨਿਊ ਈਅਰ ਰੈਜ਼ੋਲੂਸ਼ਨ ਵਧੀਆ ਵਧੀਆ ਕਰਕੇ ਲਿਆਇਓ। ਦਸੰਬਰ ਦਾ ਮਹੀਨਾ, 15 ਕੁ ਦਿਨ ਤੁਹਾਡੇ ਕੋਲ ਹੈਗੇ ਆ, ਆਪਣਾ weight ਵੂਟ ਅਰੇਂਜ ਕਰ ਲਓ। ਤਿੰਨ ਤਿੰਨ ਸੈੱਟ ਡੰਬਲਸ ਦੇ, ਇੱਕ ਲਿਆਓ ਮੈਟ। ਜੇ ਲਿਆਓ ਨਹੀਂ ਵੀ ਮੰਨ ਗਈ, ਆਪਸ਼ਨਲ ਹੈ, ਘਰ ਵੀ ਕੁਛ ਮਾੜੀ ਮੋਟੀ ਦਰੀ ਦੁਰੀ ਹੁੰਦੀ, ਉਹ ਵਿਛਾ ਕੇ ਵੀ ਆਪਣਾ ਕੋਰ ਵਰਕਆਊਟ ਹੋ ਸਕਦਾ ਹੈ।
ਬਿਲਕੁਲ।
ਪਰ ਇੰਨਾ ਕੁ weight ਮੇਰੇ ਖਿਆਲ ਨਾਲ ਚਾਹੀਦਾ ਹੈ ਬੇਸਿਕ, ਤਾਂ ਕਿ ਤੁਹਾਨੂੰ ਕੋਈ ਵੀ ਸਾਰੀਆਂ ਆਪਸ਼ਨਸ ਅਵੇਲੇਬਲ ਹੋਣ। ਬਾਕੀ ਤੁਹਾਨੂੰ ਫਿਰ ਅਗਲੀ ਵੀਡੀਓ 'ਚ ਇਹਦੇ ਵਰਕਆਊਟ ਕਰਕੇ ਦੱਸਾਂਗੇ ਸਿਰਫ ਡੰਬਲਸ ਨਾਲ ਤੇ ਉਹ ਸਾਰੇ ਫਿਰ।
ਬਿਲਕੁਲ, ਕਮੈਂਟ ਕਰਕੇ ਜਰੂਰ ਦੱਸਿਓ ਕਿਹਨੇ ਕਿਹਨੇ ਇਹ ਮੋਟੀਵੇਸ਼ਨ ਆਪਣੀ ਲਿੱਤੀ ਹੈ।
ਹਾਂ, ਕਿਹਨੇ ਕਿਹਨੇ ਰੈਜ਼ੋਲੂਸ਼ਨ ਸ਼ੁਰੂ ਕਰਨਾ ਹੈ ਨਿਊ ਸਾਲ ਦਾ, ਆਪਾਂ ਵੀ ਉਹਨੂੰ ਪੰਪ ਦਿੰਦੇ ਰਵਾਂਗੇ ਫਿਰ ਸਪੈਸ਼ਲ ਉਹਦਾ ਨਾਮ ਲੈ ਲੈ ਕੇ ਵੀ ਬਾਈ ਜੀ ਕਰ ਦੋ ਸ਼ੁਰੂ।
ਹਾਂ, ਨਿਊ ਈਅਰ ਤੇ ਜਾਂ ਜਿੱਦਾਂ ਹੁਣ ਸੁਖਮਨ ਵੀਰੇ ਨੇ ਪੁੱਛਿਆ ਨਾ, ਨਿਊ ਈਅਰ ਤੇ ਵੀਰੇ ਸ਼ੁਰੂ ਕਰਦੀ।
ਹਾਂ, ਆਹ ਦੱਸਦੇ ਆ, ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ, ਕਿਉਂਕਿ ਬਾਅਦ ਚੋਂ ਬਹੁਤ ਬੰਦੇ ਬਹੁਤ weight ਲੈ ਲੈਂਦੇ ਆ, ਬਹੁਤ ਸਮਾਨ ਰੱਖ ਲੈਂਦੇ ਆ, ਉਹ ਘਰ ਇੱਦਾਂ ਹੀ ਪਿਆ ਰਹਿੰਦਾ।
ਹਾਂ ਹਾਂ,
ਤਾਂ ਵੇਸਟ ਨਾ ਕਰਿਓ, 2-3 ਮਹੀਨੇ ਆਪਣਾ ਇੰਨੇ ਕੁ ਨਾਲ ਯੂਟਿਲਾਈਜ਼ ਕਰਿਓ, ਇਹਨੂੰ ਰੂਟੀਨ ਬਣਾਓ, ਜਿੰਨਾ ਮਰਜ਼ੀ ਵਧਾਈ ਜਾਓ, ਤੁਹਾਡੇ ਹੱਥ ਹੈ ਫਿਰ।
ਬਿਲਕੁਲ, ਕਿਉਂਕਿ ਪਹਿਲਾਂ ਸੁਖਮਨ ਵੀਰਾ ਸ਼ੁਰੂ ਕਰੂਗਾ, ਫਿਰ ਮਨਦੀਪ, ਫਿਰ ਗਾਂਹ ਉਹਨਾਂ ਦੀ ਬੇਟੀ, ਫਿਰ ਹੌਲੀ ਹੌਲੀ ਸਾਰੇ healthy wealthy.
ਚਲੋ ਠੀਕ ਹੈ, ਫਿਰ ਮਿਲਦੇ ਆ ਅਗਲੀ ਵੀਡੀਓ 'ਚ।
Okay, bye bye, take care. ਜ਼ਰੂਰ ਕੋਸ਼ਿਸ਼ ਕਰਿਓ ਆਪਣਾ ਨਿਊ ਈਅਰ ਤੇ ਕੰਮ ਸ਼ੁਰੂ ਕਰ ਦਿਓ। ਓਕੇ।